ਸ਼ਲੋਕ ਮਹੱਲਾ ਤੀਜਾ। ਕਾਮਣ ਤਉ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ, ਮਤ ਸੇਜੈ ਕੰਤ ਨਾ ਆਵਈ ਏਵੈ ਬਿਰਥਾ ਜਾਏ।
ਹਾਂ, ਕਾਮਣ ਤਉ ਸ਼ਿੰਗਾਰ ਕਰ। ਉਹ ਕਾਮ ਇਹਨੂੰ ਕਿਹਾ ਬੁੱਧੀ ਨੂੰ, ਤੇਰੇ ਅੰਦਰ ਕਾਮਨਾ ਤਾਂ ਹੈਗੀ ਕੰਤ ਨੂੰ ਮਿਲਣ ਦੀ, ਪ੍ਰਾਪਤੀ ਦੀ। ਤੈਂ ਬਾਣਾ ਵੀ ਪਾ ਲਿਆ, ਕੋਈ ਭੇਖ ਵੀ ਧਾਰਨ ਕਰ ਲਿਆ, ਧਰਮ ਵੀ ਧਾਰਨ ਕਰ ਲਿਆ। ਪਹਿਲਾਂ ਕੰਤ ਮਨਾਏ, ਪਹਿਲਾਂ ਕੰਤ ਨੂੰ ਤਾਂ ਮਨਾ ਲੈ। ਉਹ ਤਾਂ ਬਾਣਾ ਪਵਾਇਆ ਸੀ, ਪਹਿਲਾਂ ਕੰਤ ਮਨਾਇਆ ਹੋਇਆ ਸੀ ਉਹਨਾਂ ਦੇ ਪੰਜ ਪਿਆਰਿਆਂ ਦੇ, ਉਹਨਾਂ ਨੇ ਪਹਿਲਾਂ ਹੀ ਪਾ ਲਿਆ। ਆ ਕੀ ਕਿਹਾ ਹੋਇਆ? ਉਹ ਰੋਕਿਆ ਹੋਇਆ, ਇਸੇ ਕੰਮ ਤੇ ਰੋਕਿਆ ਹੋਇਆ। ਜਣੇ ਕਣੇ ਨੂੰ ਉਮਰ ਦੀ ਛਕਾਈ ਜਾਂਦੇ, ਪੱਲੇ ਹੈ ਕਹਿੰਦੇ ਕੁਝ। ਉਹ Gurbani ਕੀ ਕਹਿੰਦੀ ਹੈ, ਤੁਸੀਂ ਕੀ ਕਰਦੇ ਹੋ?
ਠੀਕ।
ਪਹਿਲਾਂ ਕੰਤ ਮਨਾ, ਪਤਾ ਕਿਸੇ ਨੂੰ ਕੰਤ ਮਨਾ ਲਿਆ, ਫੇਰ ਸ਼ਿੰਗਾਰ ਕਰਿਓ। ਕੰਤ ਦੇ ਖਾਤਰ ਇਹੀ ਹੁਕਮ ਹੈ, ਸਿੱਖ ਤੋਂ ਗੁਰਸਿੱਖ ਤੋਂ Khalsa ਬਣਾਏ ਅੱਗੇ ਹੈ। ਉਹਨਾਂ ਖਾਤਰ Dasam Granth ਹੈ। ਉਹ ਨਹੀਂ ਡੋਲਦੇ ਹੁੰਦੇ। ਇਹ ਜਿਹੜੇ ਡੋਲਦੇ ਨੇ, ਰੌਲਾ ਪਾਉਂਦੇ ਨੇ, ਇਹਨਾਂ ਦਾ ਉਹੀ ਨਹੀਂ ਪਤਾ ਨਾ ਸਿੱਖੇ ਨਹੀਂ ਨਾ ਜੋ ਤਾਂ ਇਹ ਸਿੱਖੀ ਪਹਿਲੀ ਇੱਕ ਪੌੜੀ ਵੀ Sikhi ਦੀ ਨਹੀਂ, ਜਿਹੜੇ ਰੌਲਾ ਪਾਈ ਜਾਂਦੇ ਨੇ।
ਮਤ ਸੇਜੈ ਕੰਤ ਨਾ ਆਵਈ ਏਵੈ ਬਿਰਥਾ ਜਾਏ।
ਇਹ ਨਾ ਹੋਵੇ ਕਿ ਸਾਰੀ ਜ਼ਿੰਦਗੀ ਕੰਤ ਹਿਰਦੇ 'ਚ ਪ੍ਰਗਟੇ ਨਾ ਹੋਵੇ ਤੇਰੇ। ਜੇ ਸ਼ਬਦ Guru ਪ੍ਰਗਟੇ ਨਾ ਹੋਇਆ, ਤੇਰੀ ਬਣਾਏ ਹੋਏ ਦਾ ਕੀ ਫਾਇਦਾ ਹੋਇਆ? ਸ਼ਿੰਗਾਰ ਬਣਾਏ ਹੋਏ ਦਾ। ਉਹ ਕਮ ਸੇ ਕਮ ਤੇਰੇ ਦੋ ਪਦਾਰਥ ਦਾ ਮਨਾਏ ਦਾ ਮਤਲਬ ਹੈ ਦੋ ਪਦਾਰਥ ਹੋਣ ਤੇਰੇ ਕੋਲ, ਸੰਤੋਖ ਤੱਕ ਦੇ ਹੋਵੇ, ਸਤ ਸੰਤੋਖ ਕਾਇਮ ਹੋਵੇ, Gurmat ਦੀ ਪੂਰੀ ਨੌਲੇਜ ਹੋਵੇ, ਫੇਰ ਸ਼ਿੰਗਾਰ ਕਰ ਲੋ, ਬਾਣਾ ਪਾ ਲੋ। ਜਿੰਨਾ ਚਿਰ Gurmat ਤੇ ਸਟੈਂਡ ਹੀ ਨਹੀਂ ਕਰ ਸਕਦੇ, ਮੰਨੇ ਨਹੀਂ ਰਹੇ, ਸਮਝੇ ਹੈ ਨਹੀਂ, ਮੰਨ ਸਕਦੇ ਹੀ ਨਹੀਂ, ਤਾਂ ਉਹ ਬਾਣਾ ਪਾਉਣ ਦਾ ਕੀ ਫਾਇਦਾ? ਉਹਦੇ ਨਾਲ ਬਦਨਾਮੀ ਹੁੰਦੀ ਹੈ Guru ਦੀ। ਸਮਾਂ ਉੱਥੇ ਕੰਮ ਕਰਦੇ ਨੇ ਪਾ ਕੇ ਬਾਣਾ, ਬਦਨਾਮੀ ਹੋਈ ਹੈ, ਫਾਇਦਾ ਨਹੀਂ ਕੋਈ ਹੋਇਆ ਹੈ। ਗੁਰਦੁਆਰੇ ਬਣਾ ਲਏ, ਉਹਨਾਂ ਖਾਤਰ ਲੜਦੇ ਨਹੀਂ, ਗੋਲਕਾਂ ਖਾਤਰ, ਚੌਧਰ ਖਾਤਰ। Gurbani ਤਾਂ ਕਹਿੰਦੀ ਹੈ ਦੁਨੀਆ ਦੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਹ ਭੱਜਦੇ ਨੇ ਉਧਰ ਨੂੰ। ਹਾਂਜੀ,
ਕਾਮਣ ਪਿਰ ਮਨ ਮਾਨਿਆ ਤਉ ਬਣਿਆ ਸ਼ਿੰਗਾਰ, ਕੀਆ ਤਉ ਪਰਵਾਣ ਹੈ ਜਾਂ ਸੋ ਧਰੇ ਪਿਆਰ।
ਜੇ ਕੰਮਾਂ ਦਾ ਮਨ ਮੰਨ ਗਿਆ ਫਿਰ ਉਹਦੇ ਨਾਲ, ਜੇ ਸ਼ਬਦ ਨਾਲ ਮਨ ਮੰਨ ਗਿਆ, Gurbani ਨਾਲ, Gurbani ਮੰਨ ਲਈ, ਫੇਰ ਤਾਂ ਗੱਲ ਬਣਦੀ ਹੈ, ਫੇਰ ਤਾਂ ਸ਼ਿੰਗਾਰ ਬਣ ਗਿਆ ਉਹਦਾ। ਗੁਣ ਨੇ ਜਿਹੜੇ ਗੁਣਾਂ ਨਾਲ ਬਣਨੇ ਅੰਦਰਲੇ ਤਾਂ ਆਤਮਾ ਦਾ ਤਾਂ ਸ਼ਿੰਗਾਰ ਬਣ ਜਵੇ, ਬਾਹਰ ਭੇਖ ਜਦ ਮਰਜ਼ੀ ਪਾ ਲਿਓ। ਕਾਮਣ ਫਿਰ ਮਨ ਮੰਨਿਆ ਤਾਂ ਬਣਿਆ ਸ਼ਿੰਗਾਰ। ਸ਼ਿੰਗਾਰ ਤਾਂ ਬਣ ਗਿਆ ਬਿਨਾਂ ਵਰਦੀ ਪਾਏ ਤੋਂ ਵੀ।
ਹਾਂਜੀ।
ਭਗਤਾਂ ਨੇ ਪਾਈ ਕੋਈ ਬਾਣਾ ਪਾਇਆ, ਸ਼ਿੰਗਾਰ ਤਾਂ ਬਣ ਜਾਂਦਾ ਆਪ।
ਠੀਕ ਹੈ ਜੀ। ਕੀਆ ਤੋ ਪ੍ਰਵਾਨ ਹੈ ਜਾਂ ਸੋ ਧਰੇ ਪਿਆਰ।
ਸ਼ਿੰਗਾਰ ਕੀਤਾ ਹੋਇਆ ਬਾਹਰਲਾ ਤਾਂ ਪ੍ਰਵਾਨ ਹੈ, ਜੇ ਸੌ ਧਰੇ ਪਿਆਰ, ਜੇ ਉਹ ਗਾਹਾਂ ਦਰਗਾਹ 'ਚ ਪ੍ਰਵਾਨ ਹੋ ਜਵੇ ਵੀ ਹਾਂ ਤੇਰਾ ਸ਼ਿੰਗਾਰ ਕਾਇਮ ਹੈ। ਜੇ ਦਰਗਾਹ 'ਚ ਪ੍ਰਵਾਨ ਹੋਵੇ ਕੀਤਾ ਹੋਇਆ ਬਾਹਰਲਾ ਬਾਣਾ ਪਾਇਆ ਹੋਇਆ ਤਾਂ ਫਾਇਦਾ, ਜੇ ਜਿਹਦੇ ਖਾਤਰ ਪਾਇਆ ਉਸ ਨੂੰ ਪ੍ਰਵਾਨ ਨਹੀਂ, ਫੇਰ ਕੀ ਫਾਇਦਾ ਹੋਇਆ? ਉਹ ਵਰਦੀ ਪਾ ਲਈ ਪੁਲਿਸ ਵਾਲੀ, ਮਾਰਦਾ ਫਿਰਦਾ ਠੱਗੀਆਂ ਚੋਰੀਆਂ ਕਰਦਾ ਫਿਰਦਾ, ਤੇ ਪੁਲਿਸ ਵਾਲੇ ਕੱਲ ਉਹਨੂੰ ਕਹਿਣਗੇ ਵੀ ਤੂੰ ਠੀਕ ਹੈ ਬਈ। ਉਹ ਕਹਿੰਦੇ ਪਹਿਲਾਂ ਉਹਨੂੰ ਫੜੋ। ਉਹ ਕਹਿੰਦੇ ਜੀ ਸਾਡੇ ਤਾਂ ਵਰਦੀ ਵਾਲੇ ਆਏ ਤੇ ਜਿਹਨਾਂ ਡਾਕਾ ਮਾਰ ਕੇ ਗਏ ਨੇ। ਉਹ ਕਹਿੰਦੇ ਵੀ ਛੇਤੀ ਫੜੋ ਉਹਨਾਂ ਨੂੰ, ਆਪਣੀ ਬਦਨਾਮੀ ਹੈ, ਤੇ ਚਾਹੇ ਛੇਤੀ ਨਾ ਫੜੋ, ਪਹਿਲਾਂ ਇਹਨਾਂ ਨੂੰ ਫੜੋ, ਬਦਨਾਮੀ ਕਰਾਉਂਦੇ ਨੇ ਆਪਣੀ। ਹਾਂਜੀ।
ਭਉ ਸ਼ਿੰਗਾਰ ਤੰਬੋਲ ਰਸ ਭੋਜਨ ਭਾਉ ਕਰੇ, ਮਨ ਤਨ ਸੌਂਪੈ ਕੰਤ ਕੋ ਤੋ Nanak ਭੋਗ ਕਰੇ।
ਭਾਉ ਸ਼ਿੰਗਾਰ ਤੰਬੋਲ ਰਸ ਭੋਜਨ ਭਾਉ ਕਰੇ। ਉਹ ਜਿਹੜਾ ਸ਼ਿੰਗਾਰ ਤੰਬੋਲ ਰਸ ਨੇ ਨਾ, ਇਹਨਾਂ ਦੀ ਲੋੜ ਨਹੀਂ ਹੈਗੀ, ਸਿਰਫ ਪ੍ਰੇਮ ਦੀ ਲੋੜ ਹੈ ਉੱਥੇ। ਭੋਜਨ ਭਾਉ ਕਰੇ ਕਰੇ, ਜੇ ਭੋਜਨ ਭਾਉ ਦਾ ਕਰੇ, ਪ੍ਰੇਮ ਹੋਵੇ, ਪ੍ਰੇਮ ਦਾ ਭੋਜਨ ਕਰੇ, ਜਿਹਨੂੰ ਪ੍ਰੇਮ ਕੀ ਉਹਤੇ ਨਹੀਂ ਪ੍ਰੇਮ, ਉਹ ਸਭ ਨਾਲ ਪ੍ਰੇਮ ਕਰੇ, ਲੋੜ ਨਹੀਂ ਤੈਨੂੰ ਬਾਣਾ ਪਾਉਂਦੀ, ਤੈਨੂੰ ਸਾਰੇ ਹੀ ਕਹਿਣਗੇ ਵੀ ਠੀਕ ਹੈ। ਉਹ ਤਾਂ ਕਰਨਾ ਨਹੀਂ। ਇਹ ਤਾਂ ਸੰਪਰਦਾਇਕਤਾ ਦਾ ਪ੍ਰਚਾਰ ਕਰਦੇ ਨੇ ਸਾਰੇ, ਇਹ ਸੰਪਰਦਾਇਕਤਾ ਹੈ, ਧਰਮ ਨਹੀਂ ਹੈ ਇਹ।
ਸਰ
ਤਨ ਮਨ ਸੰਤ ਕੋ ਤਉ Nanak ਭੋਗ ਕਰੇ। ਉਹ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਜੇ ਤਨ ਮਨ ਧਨ ਸੌਂਪ ਕੇ ਵੀ ਨਹੀਂ ਗੱਲ ਬਣਦੀ, ਕਹਿੰਦੇ ਹੁਕਮ ਮੰਨਣ ਬਣਦੀ ਹੈ ਗੱਲ। ਹਿੰਦੂ ਮਤ ਤਨ ਮਨ ਧਨ ਸੌਂਪਣ ਦੀ ਗੱਲ ਕਰਦੇ ਨੇ, ਹੁਕਮ ਮੰਨਣ ਦੀ ਫਿਰ ਵੀ ਨਹੀਂ ਕਰਦੇ ਗੱਲ। ਉਹ ਤਨ ਮਨ ਧਨ ਦੀ ਉਹ ਇਹ ਕਰਦੇ ਨੇ ਗੱਲ, ਤਨ ਮਨ ਧਨ ਨਾਲ Guru ਨਾਲ ਜੁੜਾ, ਹੁਕਮ ਕੌਣ ਥੋੜਾ ਪਿਓ ਮੰਨੂਗਾ? ਹੁਕਮ ਕੌਣ ਮੰਨੂ? ਹੁਕਮ ਤਾਂ ਆਪ ਨਹੀਂ ਨਾ ਮੰਨਣਾ, ਸਵਾਲ ਇਹ ਹੈ। ਸਾਨੂੰ ਤਾਂ ਹੁਕਮ ਮੰਨਣ ਨੂੰ ਤਾਂ ਕਹਿਣ ਜੇ ਆਪ ਮੰਨਣਾ ਹੋਵੇ, ਹੁਕਮ ਮੰਨਣਾ ਉਹਨਾਂ ਤੇ ਵੀ ਲਾਗੂ ਹੈ। ਇਹ ਚੌਥੀ ਗੱਲ ਛੱਡਤੀ ਇਹਨਾਂ ਨੇ ਹੁਕਮ ਮੰਨਣ ਵਾਲੀ, ਜਾਣ ਕੇ ਨਹੀਂ ਕਰਦੇ ਪ੍ਰਚਾਰ ਇਹਦਾ, ਉਹਨਾਂ ਤੇ ਵੀ ਲਾਗੂ ਹੈ। ਤਾਂ Nanak ਭੋਗ ਕਰੇ। ਫੇਰ ਕਹਿੰਦੇ ਨਾਮ ਮਿਲਦਾ, ਫੇਰ ਰੱਜ ਰੱਜ ਖਾਂਦਾ। ਗਿਆਨ ਰੋ ਜਬ ਸੇਜੋ ਆਵੇ ਤਾਂ Nanak ਭੋਗ ਕਰੀ। ਫਿਰ ਫਿਰ ਗਿਆਨ ਜਿੰਨਾ ਮਰਜ਼ੀ ਲੈ ਲੈ, ਫਿਰ ਨਾਮ ਜਾ ਆ ਜਾਂਦਾ। ਨਾਮ ਜਦ ਆ ਗਿਆ ਹਿਰਦੇ 'ਚ, ਫਿਰ ਤਾਂ ਗਿਆਨ ਦੀਆਂ ਭੁੱਖਾਂ ਹੀ ਮਿਟ ਜਾਂਦੀਆਂ ਨੇ। ਭੁਗਤ ਗਿਆਨ ਦਇਆ ਭੰਡਾਰਨ, ਜੇ ਗਿਆਨ ਦਾ ਭੋਜਨ ਮਿਲ ਜਾਂਦਾ ਫਿਰ ਦੇਣ ਦੀ ਇੱਛਾ ਵੀ ਪੈਦਾ ਹੁੰਦੀ ਹੈ। ਦਇਆ ਦੇਣ ਨੂੰ ਕਹਿੰਦੇ ਨੇ। ਹਾਂਜੀ।
ਠੀਕ ਹੈ ਜੀ। ਮਹੱਲਾ ਤੀਜਾ। ਕਾਜਲ ਫੂਲ ਤੰਬੋਲ ਰਸ ਲੈ ਧਨ ਕੀਆ ਸ਼ਿੰਗਾਰ, ਸੇਜੈ ਕੰਤ ਨ ਆਇਓ ਐਵੇਂ ਭਇਆ ਵਿਕਾਰ।
ਕਾਜਲ ਫੁੱਲ ਤਮੋਲ ਰਸ ਇਹ ਲੈ ਲੈ, ਕਾਜਲ ਲੈ ਲਿਆ, ਪਾਉਣ ਵਾਲਾ ਫੁੱਲ ਲੈ ਲੈ, ਤਮੋਲ ਰਸ ਲੈ ਲਿਆ, ਆ ਜਿਹੜੇ ਅਤਰ ਵਗੈਰਾ ਲੈ ਕੇ ਧੰਨ ਨੇ ਸ਼ਿੰਗਾਰ ਕਰ ਲਿਆ। ਬਾਹਰ ਉਹ ਜਿਹੜੇ ਚੰਦਨ ਵਗੈਰਾ ਮਲਦੇ ਨੇ, ਉਹਨਾਂ ਦੀ ਗੱਲ ਹੈ। ਤੇ ਜੇ ਕੰਤ ਨਾ ਆਇਓ, ਕਿਸੇ ਦੇ ਅੰਦਰ ਵੀ ਸ਼ਬਦ ਗੁਰੂ ਪ੍ਰਗਟ ਨਹੀਂ ਹੋਇਆ, ਕਿਸੇ ਦੇ ਅੰਦਰ ਵੀ ਗਿਆਨ ਪ੍ਰਗਟ ਨਹੀਂ ਹੋਇਆ,
ਸੇਜੇ ਤੋਂ ਭਾਵ ਹਿਰਦਾ। ਅੱਛਾ ਜੀ,
ਹਿਰਦੇ ਪ੍ਰਗਟ ਨਹੀਂ ਹੋਇਆ ਗਿਆਨ।
ਠੀਕ ਹੈ।
ਹਿਰਦੇ ਚ ਉਹ ਹੰਕਾਰ ਜਿਉਂਦਾ ਤਿਉਂ ਰਿਹਾ। ਫਿਰ ਉੱਥੇ ਕਾਸ ਨੂੰ ਆਉਂਦਾ ਸੀ, ਜਿੱਥੇ ਹੰਕਾਰ ਹੈ ਉੱਥੇ ਕੰਤ ਕਾਸ ਨੂੰ ਆਉਂਦਾ। ਕਮ ਸੇ ਕਮ ਹੰਕਾਰ ਹਉਮੈ ਨਾਵੇ ਨਾਲ ਵਿਰੋਧ ਹੈ, ਜਿੰਨਾ ਚਿਰ ਹੰਕਾਰ ਅੰਦਰ ਨਾ ਤੁਸੀਂ ਕਾਸ ਨੂੰ ਕਮਲ ਕੁੱਟ ਲਿਆ ਹਰੇਕ ਮੁੰਡੇ ਤੋਂ ਪਹਲ, ਉਹ ਤਾਂ ਕਮਲ ਕੁੱਟਿਆ ਇਹਨਾਂ ਨੇ।
ਕਹਿਣ ਦਾ ਭਾਵ ਜਦ ਤੱਕ ਸ਼ਬਦ ਗੁਰੂ ਨਹੀਂ ਪ੍ਰਗਟ ਹੋਇਆ, ਵਿਕਾਰ ਇਹ ਵੱਧ ਰਹੇ ਅੰਦਰ, ਇਹਦਾ ਕੋਈ ਲਾਭ ਨਹੀਂ ਹੋਇਆ।
ਜੇ ਦੁੱਧ ਵਿਗੜ ਗਿਆ, ਕਾਸੇ ਚੋਂ ਕੰਮ ਨਹੀਂ ਰਹਿੰਦਾ, ਇਹ ਤੋਂ ਕੱਚਾ ਹੀ ਪਿਆ ਰਹੇ ਉਹ ਚੰਗਾ।
ਠੀਕ ਹੈ ਜੀ।
ਤੁਸੀਂ ਜਾਂ ਜਾਗ ਲਾਤਾ ਇਹਦਾ ਜੰਮੂਗਾ, ਵਿਗੜੂਗਾ,
ਹਾਂਜੀ, ਆ ਤਾਂ ਜੰਮ ਜੂਗਾ, ਨਹੀਂ ਫਿਰ ਪਹਿਲਾਂ ਨਾਲੋਂ ਵੀ ਨੁਕਸਾਨ ਜ਼ਿਆਦਾ।
ਪਹਿਲਾਂ ਨਵੀਂ ਬੇਕਾਰ ਚਲੇ ਜਾਊ। ਹਾਂਜੀ,
ਮਹੱਲਾ ਤੀਜਾ। ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ।
ਧੰਨ ਫਿਰ ਜਿਵੇਂ ਆਪਾਂ ਲੜਕੀ ਲੜਕੇ ਨੂੰ ਆਨੰਦ ਕਾਰਜਾਂ ਦੇ ਬਿਠਾਲ ਦਿੰਦੇ ਆ, ਕਹਿੰਦਾ ਉਹ ਨਹੀਂ ਕਹੇ ਜਾ ਸਕਦੇ ਜੇ ਇਕੱਠੇ ਬਿਠਾਲ ਤੇ ਤੁਸੀਂ ਇੱਕ ਜਗ੍ਹਾ। ਇੱਕ ਜੋਤ ਸੋਚ ਇੱਕ ਹੋਵੇ ਦੋਹਾਂ ਦੀ, ਸਰੀਰ ਚਾਹੇ ਦੋ ਹੋਣ, ਸੋਚ ਇੱਕ ਹੋਵੇ, ਧੰਨ ਪਰ ਕਹੀਏ ਸੋਏ। ਇਵੇਂ ਹੀ ਬੁੱਧੀ ਔਰ ਚਿੱਤ ਦੀ ਇੱਕ ਸੋਚ ਹੋ ਜਵੇ, ਬੁੱਧੀ 'ਚ ਮਾਇਆ ਦੀ ਇੱਛਾ ਹੀ ਨਾ ਰਹੇ, ਮਾਇਆ ਵੱਲ ਭੱਜੇ ਹੀ ਨਾ, ਸੋਚ ਮਾਇਆ ਵਾਲੀ ਖਤਮ ਹੋ ਜਵੇ। ਜਿਵੇਂ ਚਿੱਤ ਤਿਆਗੀ ਹੈ ਮਾਇਆ ਤੋਂ ਲਿਪਤ ਹੈ, ਐਵੇਂ ਹੋ ਜਵੇ ਬੁੱਧੀ ਤਾਂ ਧੰਨ ਫਿਰ ਐਵੇਂ ਨਹੀਂ ਹੋ ਸਕਦੇ। ਬੁੱਧੀ ਦੀ ਤਾਂ ਸਾਰੀ ਜੁਸਤਜੂ ਮਾਇਆ 'ਚ, ਸਾਰੀ ਤਾਕਤ ਪੂਰੀ ਮਾਇਆ ਕਮਾਉਣ 'ਚ ਲੱਗੀ ਹੋਈ ਹੈ, ਜਾਂ ਉੱਚੇ ਅਹੁਦਿਆਂ 'ਚ ਲੱਗੀ ਹੋਈ ਹੈ ਇੱਛਾ, ਤੇ ਧੰਨ ਫਿਰ ਉੱਥੇ ਕਿੱਥੇ? ਹਾਂਜੀ,
ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ।
ਜੋਤ ਮੂਰਤੀਆਂ ਚਾਹੇ ਦੋ ਨੇ, ਬੁੱਧੀ ਔਰ ਚਿੱਤ, ਪਰ ਜੋਤ ਇੱਕ ਚਾਹੀਦੀ ਹੈ, ਸੋਚ ਇੱਕ ਚਾਹੀਦੀ ਹੈ ਦੋਹਾਂ ਦੀ। ਧੰਨ ਨੇ ਪਿਰ ਦੀ ਸੋਚ ਮਗਰ ਚੱਲਣਾ, ਉਹ ਜਾਗਦਾ ਰਹਿੰਦਾ, ਜਾਗਦੀ ਰਹੇ, ਜਾਗਤ ਜਾਗਰਤ ਅਵਸਥਾ 'ਚ ਬੁੱਧੀ ਰਹੇ ਵੀ ਕੀ ਕਰਨ ਆਈ ਆ, ਕੀ ਕਰਨਾ, ਭਾਣੇ 'ਚ ਚੱਲਣਾ, ਆਪਣੇ ਭਾਣੇ ਨਹੀਂ ਚੱਲਣਾ। ਹਾਂਜੀ,
ਪੌੜੀ। ਭੈ ਬਿਨ ਭਗਤੀ ਨਾ ਹੋਵਈ, ਨਾਮ ਨਾ ਲੱਗੈ ਪਿਆਰ, ਸਤਿਗੁਰ ਮਿਲਿਐ ਭਉ ਊਪਜੈ, ਭੈ ਭਾਏ ਰੰਗ ਸਵਾਰ।
ਭੈ ਬਿਨ ਭਗਤ ਨਾ ਹੋਵੇ, ਭੈ ਤੇ ਬਿਨਾ ਹੁਕਮ 'ਚ ਰਹੇ ਤੇ ਬਿਨਾ ਭਗਤੀ ਨਹੀਂ ਹੋ ਸਕਦੀ। ਜੇ ਮਰਨ ਦਾ ਭੈ ਨਾ ਹੋਵੇ, ਪਤਾ ਨਹੀਂ ਕਿਹੜੇ ਵੇਲੇ ਸਾਹ ਦੂਜਾ ਆਉਣਾ ਕਿ ਨਹੀਂ ਆਉਣਾ, ਭਗਤੀ ਨਹੀਂ ਹੋ ਸਕਦੀ। ਮਨ ਮਨੋਂ ਵਿਸਾਰੇ ਹੋਏ ਭਗਤੀ ਨਹੀਂ ਕਰ ਸਕਦੇ, ਉਹ ਕਹਿੰਦੇ ਬਥੇਰਾ ਟਾਈਮ ਪਿਆ। ਨਾਮ ਨਾ ਲੱਗੇ ਪਿਆਰ, ਨਾ ਨਾਮ ਨਾ ਪਿਆਰ ਲੱਗ ਸਕਦਾ ਭਗਤੀ ਤੋਂ ਬਿਨਾਂ। ਸਤਿਗੁਰ ਮਿਲਿਆ ਭਾਉ ਉਪਜੈ, ਸੱਚ ਦਾ ਗਿਆਨ ਮਿਲੇ ਜਾਂ ਕੋਈ ਸਤਿਗੁਰ ਐਸਾ ਹੋਵੇ ਜਿਹੜਾ ਗਿਆਨ ਦੇ ਦੇਵੇ, ਉਹਦੇ ਮਿਲੇ ਤੋਂ ਮਿਲੇ ਤੇ ਬਾਅਦ ਇਹ ਭਾਉ ਉਪਜਦਾ। ਪਾਏ ਰੰਗ ਸਵਾਰ, ਜੇ ਉਹਦਾ ਸਾਨੂੰ ਚੰਗਾ ਲੱਗ ਜਵੇ ਨਾ ਉਹਦਾ ਉਪਦੇਸ਼, ਸੱਚ ਭੈ ਤਾਂ ਦੱਸੂਗਾ ਹੀ ਨਾ, Gurbani ਭੈ ਵੀ ਦਿੰਦੀ ਹੈ ਨਾ, ਪਛਤਾਏਗਾ ਮੂੜਿਆ। ਭੈ ਪਾਏ ਰੰਗ ਸਵਾਰ, ਜੇ ਭੈ ਜਿਹੜੀ ਦਿੱਤੀ ਗਈ ਹੈ ਬਾਣੀ 'ਚ, Gurbani 'ਚ, ਮਰਨ ਦੀ, ਇੱਕ ਵੀਰ ਤੇਈ ਨਰ ਜਾਗੇ ਜਮ ਕਾ ਡੰਡ ਮੂੰਡ ਮੈਂ ਲਾਗੇ, ਇਹ ਜੇ ਤੁਹਾਨੂੰ ਭੈ ਜਿਹੜੀ ਦਿੱਤੀ ਹੈ ਤਾਂ ਹੀ ਤੁਹਾਡਾ ਹਿਰਦਾ ਸਿਮਰ ਸਕਦਾ, ਫੇਰ ਇਹ ਰੰਗ ਚੜ ਸਕਦਾ। ਜੇ ਉਹ ਚੰਗੀ ਲੱਗ ਜਵੇ ਕਿ ਹਾਂ ਮੇਰੇ ਮਤਲਬ ਦੀ ਗੱਲ ਆ ਬਿਲਕੁਲ, ਉਹ ਤੋਂ ਪਹਿਲਾਂ ਪਹਿਲਾਂ ਜਬ ਲਗ ਤੇਲ ਦੀਵੇ ਮੁਖ ਬੱਤੀ, ਸਭ ਸੂਝੇ ਸਭ ਕੋਈ, ਬਾਤੀ ਸੁੱਕੀ ਤੇਲ ਨਕੂਟਾ ਸੁੰਨਾ ਮੰਦਰ ਹੋਈ, ਤੇ ਫਿਰ ਤਾਂ ਮੰਦਰ ਸੁੰਨਾ ਹੋ ਜਾਣਾ,
ਠੀਕ ਹੈ ਜੀ।
ਉਹ ਹਨੇਰਾ ਹੋ ਜਾਣਾ, ਫਿਰ ਨਹੀਂ ਕੁਝ ਵੀ ਹੋਣਾ। ਜਿੰਨਾ ਚਿਰ ਚਾਨਣ ਹੈ, ਜੋਤ ਜਗਦੀ ਹੈ ਅੰਦਰ, ਸਰੀਰ ਜੋਤ ਹੈ, ਉਹਨਾਂ ਥੱਲੋਂ ਕੁਝ ਹੁੰਦਾ, ਫਿਰ ਨਹੀਂ ਆਉਣਾ ਕੁਝ ਵੀ। ਹਾਂਜੀ,
ਮਨ ਤਨ ਰਤਾ ਰੰਗ ਸਿਉ ਹਉਮੈ ਤ੍ਰਿਸ਼ਨਾ ਮਾਰ, ਮਨ ਤਨ ਨਿਰਮਲ ਅਤ ਸੋਹਣਾ ਭੇਟਿਆ ਕ੍ਰਿਸ਼ਨ ਮੁਰਾਰ।
ਮਨ ਤਨ ਰਤਾ ਰੰਗ ਸਿਉ, ਮਨ ਤਨ ਉਹਦਾ ਰੰਗਿਆ ਗਿਆ ਰੰਗ ਦੇ ਨਾਲ ਨਾਮ। ਹਉਮੈ ਤ੍ਰਿਸ਼ਨਾ ਜਿਹਨੇ ਮਾਰ ਲਈ ਪਹਿਲਾਂ, ਜਿੰਨਾ ਚਿਰ ਹਉਮੈ ਤ੍ਰਿਸ਼ਨਾ ਨਹੀਂ ਮਾਰੀ ਜਿਹਨੇ, ਉਹਨੂੰ ਰੰਗ ਨਹੀਂ ਚੜਦਾ Gurbani ਦਾ ਕਦੇ ਵੀ। Gurbani ਦਾ ਜੇ ਰੰਗ ਹਉਮੈ ਤ੍ਰਿਸ਼ਨਾ ਮਾਰ ਲਈ, ਉਹਨੂੰ ਬਾਣਾ ਨਹੀਂ ਪਾਉਣਾ ਚਾਹੀਦਾ, ਉਹਨੂੰ ਰੰਗ ਚੜਨਾ ਹੀ ਨਹੀਂ ਹੈ। ਸ਼ਰਤ ਇਹ ਆ ਵੀ ਹਉਮੈ ਤ੍ਰਿਸ਼ਨਾ ਮਾਰ ਲੈ, ਫਿਰ ਚੜਾ ਲਾਂਗੇ, ਬਾਣੇ ਦਾ ਕੋਈ ਗੱਲ ਨਹੀਂ ਜਾਣਾ ਨਹੀਂ, ਪਹਿਲਾਂ ਇਹਨੂੰ ਮਾਰ ਲੈ, ਜਿਹੜਾ ਅੜਿੱਕਾ ਇਹਨੂੰ ਖਤਮ ਕਰ ਲੈ। ਮਨ ਤਨ ਨਿਰਮਲ ਅਤ ਸੋਹਣਾ, ਮਨ ਤਨ ਤਾਂ ਨਿਰਮਲ ਹੈ ਉਹੀ ਅਤ ਸੋਹਣਾ। ਭੇਟਿਆ ਕ੍ਰਿਸ਼ਨ ਮੁਰਾਰ, ਕਮ ਸੇ ਕਮ ਉਹਨੇ ਕ੍ਰਿਸ਼ਨ ਮੁਰਾਰ ਦਾ ਭੇਟ ਲਿਆ ਬੁੱਧੀ ਨੂੰ। ਕ੍ਰਿਸ਼ਨ ਮੁਰਾਰ ਕੀ ਭੇਟ ਲਿਆ? ਉਹਨੇ ਮਨ ਨੂੰ ਜਾਣ ਲਿਆ, ਤਨ ਵਿੱਚੋਂ ਮਨ ਖੋਜ ਲਿਆ। ਜਿਹਨੇ ਤਨ ਵਿੱਚੋਂ ਮਨ ਖੋਜ ਲਿਆ ਉਹਨੇ ਕ੍ਰਿਸ਼ਨ ਮੁਰਾਰ ਭੇਟ ਲਿਆ। ਆ ਗਿਆ ਕ੍ਰਿਸ਼ਨ ਮੁਰਾਰ ਬਾਣੀ ਚ। ਭਾਈ ਨਾ ਪੰਡਤ ਦੇ ਮਸੇਰੇ ਭਾਈ ਉਹਨਾਂ ਨੂੰ ਦੱਸਦੇ ਵੀ ਆ ਕ੍ਰਿਸ਼ਨ ਮੁਰਾਰ ਇੱਥੇ ਵੀ ਬੈਠਾ। ਦੋਵੇਂ ਭੈਣਾਂ ਨੇ ਨਾ ਉਹਦੀ ਮਾਤਾ, ਉਹਨਾਂ ਦੀ ਬਾਹਮਣ ਦੀ ਮਾਤਾ ਮਾਤਾ ਹੁੰਦੀ ਹੈ, ਭੈਣਾਂ ਹੀ ਨੇ ਉਹ। ਤਾਂ ਹੀ ਉਹ ਕਾਲ ਕਾਲ ਦਾ ਉਹਨਾਂ ਨੂੰ ਹੋਰੇ ਹੱਥ ਲੱਗਦੇ ਨੇ ਨਾ, ਚੱਡੀ ਦੇ ਵੀ ਹੋਰੇ ਲੱਗਦੇ ਤੇ ਭੈਣਾਂ ਨੇ ਉਹਦੀ ਮੱਤਾਂ ਸਗੀਆਂ।
ਅੱਛਾ ਜੀ, ਇਹਨਾਂ ਨੇ ਇਹਦੇ ਅਰਥ ਐ ਕੀਤੇ ਐ, ਤਨ ਮਨ ਰਤਾ ਰੰਗ ਸਿਉ ਹਉਮੈ ਤ੍ਰਿਸ਼ਨਾ ਮਾਰ। ਹਉਮੈ ਤੇ ਤ੍ਰਿਸ਼ਨਾ ਮਾਰ ਕੇ ਮਨੁੱਖ ਦਾ ਮਨ ਤੇ ਸਰੀਰ ਪ੍ਰਭੂ ਦੇ ਰੰਗ ਨਾਲ ਰੰਗਿਆ ਜਾਂਦਾ ਹੈ।
ਇੱਥੇ ਪ੍ਰਭੂ ਦਾ ਰੰਗ ਕਿੱਥੇ, ਪ੍ਰਭੂ ਕਿੱਥੇ, ਇੱਥੇ ਤਾਂ ਮਨ ਹੈ।
ਆਪਾਂ ਅਰਥ ਕਰਿਆ ਕਿ ਜਦੋਂ ਤੱਕ ਹਉਮੈ ਤ੍ਰਿਸ਼ਨਾ ਨਹੀਂ ਮਾਰੀ ਜਾਊਗੀ ਜਦ ਤੱਕ ਰੰਗ ਨਹੀਂ ਚੜ੍ਹਦਾ।
ਬਿਲਕੁਲ।
ਇਹ ਕਹਿੰਦੇ ਆ ਇਹ
ਰੰਗ ਪਹਿਲਾਂ ਚੜੂ, ਤ੍ਰਿਸ਼ਨਾ ਬਾਅਦ ਚ ਮਰੂ।
ਹਾਂ, ਇਹ ਇਸ ਤਰ੍ਹਾਂ ਕਹਿੰਦੇ ਆ।
ਉਹਨਾਂ ਨੂੰ ਪੁੱਛ ਲਓ ਤੁਹਾਨੂੰ ਰੰਗ ਚੜ੍ਹ ਗਿਆ, ਤ੍ਰਿਸ਼ਨਾ ਤਾਂ ਮਰੀ ਨਹੀਂ ਅਜੇ। ਜੇ ਰੰਗ ਚੜ੍ਹ ਗਿਆ ਦੱਸੋ ਕਿਹੋ ਜਿਹਾ ਰੰਗ ਹੈ।
ਇਹ ਹਮ ਠੀਕ ਹੈ, ਇਹ ਹਮੇਸ਼ਾ ਇਸ ਤਰ੍ਹਾਂ ਹੀ ਅਰਥ ਕਰਦੇ ਆ, ਐ ਭੁਲੇਖਾ ਲੱਗਦਾ।
ਨਹੀਂ, ਰੰਗ ਤਾਂ ਗਿਆਨ ਦਾ ਹੁੰਦਾ, ਫਿਰ ਰੰਗ ਦੱਸਣ ਨਾ ਕਿਹਾ ਜਾ, ਉਹ ਉਹ ਲਾਲ ਰੰਗ ਦੱਸਣ ਵੀ ਕਿਹਾ ਜਾ ਕਿਵੇਂ ਚੜ੍ਹਿਆ ਤੁਹਾਨੂੰ, ਉਹ ਵੀ ਸਮਝਾਉਣ ਤਾਂ ਸਹੀ।
ਠੀਕ ਹੈ ਜੀ। ਫਿਰ ਅੱਗੇ ਕਹਿੰਦੇ ਆ ਜੀ, ਜਦੋਂ ਕ੍ਰਿਸ਼ਨ ਮੁਰਾਰੀ ਵਾਹਿਗੁਰੂ ਮਿਲ ਪਿਆ,
ਕ੍ਰਿਸ਼ਨ ਵਾਹਿਗੁਰੂ ਕਿੱਥੋਂ ਆ ਗਿਆ?
ਇਹ ਤਾਂ ਹੁਣ ਇਹੀ ਜਾਣਦੇ ਹੋਣਗੇ ਜੀ।
ਉੱਥੇ ਵੀ ਗੱਲ ਫਿਰ ਚੰਡੀ ਦੀ ਬਾਤ ਵੀ ਕ੍ਰਿਸ਼ਨ, ਉਹ Dasam Granth ਦੀ ਕ੍ਰਿਸ਼ਨ ਵਾਹਿਗੁਰੂ ਕਰਨ ਅਰਥ ਕ੍ਰਿਸ਼ਨ ਅਵਤਾਰ ਦੇ ਇੱਥੇ ਕਾਹਤੇ ਕਰਦੇ ਨੇ? ਇੱਥੇ ਅਲਰਜੀ ਹੈ ਨਹੀਂ, ਉੱਥੇ ਹੈਗੀ।
ਠੀਕ ਹੈ ਜੀ,
ਅਸਲ 'ਚ ਇਹੀ ਤੇ ਫੇਰੀ ਪਈ ਆ ਉਹਨੇ Dasam Granth ਨੇ ਹਿੰਦੂ ਮਤ ਨੂੰ। ਇਹਨਾਂ ਦੀ ਮਾਸੀ ਆ ਉਹ, ਮਾਸੀ ਨੂੰ ਬਚਾਉਣਗੇ ਕਿ ਹੁਣ Gurmat ਨੂੰ ਬਚਾਉਣਗੇ?
ਠੀਕ ਹੈ ਜੀ, ਮੈਂ ਪੜ੍ਹ ਦਿੰਦਾ ਜੀ ਕੀ ਲਿਖਿਆ ਸਾਰਾ। ਹਉਮੈ ਤੇ ਤ੍ਰਿਸ਼ਨਾ ਮਾਰ ਕੇ ਮਨੁੱਖ ਦਾ ਮਨ ਤੇ ਸਰੀਰ ਪ੍ਰਭੂ ਦੇ ਰੰਗ ਨਾਲ ਰੰਗਿਆ ਜਾਂਦਾ ਹੈ। ਜਦੋਂ ਕ੍ਰਿਸ਼ਨ ਮੁਰਾਰੀ ਮੁਰਾਰੀ ਵਾਹਿਗੁਰੂ ਮਿਲ ਪਿਆ ਤਾਂ ਜਾਣੋ ਮਨ ਨਿਰਮਲ ਹੋ ਗਿਆ ਅਤੇ ਸੋਹਣਾ ਲੱਗਣ ਲੱਗ ਪਿਆ।
ਸਾਫ਼ ਹੈ, ਜਿੰਨਾ ਚਿਰ ਹਉਮੈ ਅੰਦਰ ਹੈ ਓਨਾ ਚਿਰ ਨਾਮ ਨਹੀਂ ਪ੍ਰਗਟ ਹੋ ਸਕਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਵੇਂ ਨਾ ਬਸੈ ਇਕਠਾਏ। ਇਹਨਾਂ ਦੇ ਹਉਮੈ ਅੰਦਰ ਹੈ, ਰੰਗ ਨਾਮ ਦਾ ਕਿਵੇਂ ਆ ਗਿਆ?
ਇਹਨਾਂ ਨੂੰ ਫਿਰ ਨਾਮ ਪਦਾਰਥ ਦਾ ਗਿਆਨ ਨਹੀਂ ਨਾ ਹੈ ਜੀ।
ਰੌਲਾ ਕਾਹਦਾ ਪਾਉਂਦੇ ਨੇ? ਜੇ ਨਹੀਂ ਗਿਆਨ ਹੈ ਫਿਰ ਨਾਮ ਦਾ ਪਤਾ ਹੀ ਨਹੀਂ ਜੇ, ਰੌਲਾ ਕਾਹਦਾ ਪਾਉਂਦੇ ਨੇ? ਕਿਹਨੂੰ ਪੜਾਉਣਾ ਚਾਹੁੰਦੇ ਨੇ? ਕੀ ਕੀ ਪੜਾਉਣਾ ਚਾਹੁੰਦੇ ਨੇ? ਹਾਂਜੀ।
ਹਾਂਜੀ, ਮਨ ਤਾਂ ਨਿਰਮਲ ਅਤਿ ਸੋਹਣਾ ਭੇਟਿਆ ਕ੍ਰਿਸ਼ਨ ਮੁਰਾਰੇ ਦੇ ਦੁਬਾਰਾ ਅਰਥ ਕਰ ਦਿਓ ਜੀ।
ਤਨ ਮੇ ਮਨ ਨਹੀਂ ਪੇਖਾ, ਤਨ ਵਿੱਚੋਂ ਮਨ ਪੇਖ ਲਿਆ ਜਾਂ ਦੇਖ ਲਿਆ, ਅੱਡ ਹੋ ਲਿਆ ਬੁੱਧੀ ਨੇ, ਤਾਂ ਕ੍ਰਿਸ਼ਨ ਮੁਰਾਰ ਭੇਟ ਲਿਆ ਕਮ ਸੇ ਕਮ। ਫੇਰ ਜਾਤ ਮੈਂ ਜੋਤ, ਜੋਤ ਮੈਂ ਜਾਤਾ। ਇਹ ਜਿਹੜਾ ਮਨ ਹੈ ਜੋਤ ਸਰੂਪ ਹੈ, ਇਹਦੇ ਵਿੱਚੋਂ ਅੰਦਰੋਂ ਜਾਣਨਾ ਹੁਣ ਉਹਨੂੰ, ਕਾਂ ਵਾਲੇ ਨੂੰ।
ਠੀਕ ਹੈ ਜੀ। ਪਰ ਕ੍ਰਿਸ਼ਨ ਮੁਰਾਰ ਕੌਣ ਹੈ ਜੀ?
ਕ੍ਰਿਸ਼ਨ ਮੁਰਾਰ ਮਨ ਹੈ,
ਅੱਛਾ, ਜਿਹਦਾ ਪਹਿਲਾਂ ਜ਼ਿਕਰ ਆਇਆ, ਮਨ ਤਾਂ ਨਿਰਮਲ ਅਤਿ ਸੋਹਣਾ ਭੇਟਿਆ ਕ੍ਰਿਸ਼ਨ ਮੁਰਾਰ।
ਉਹਦਾ ਮਨ ਤਾਂ ਸੋਹਣਾ ਜਿਹਨੇ ਮਨ ਖੋਜ ਲਿਆ। ਆਪਣਾ ਮਨ ਖੋਜੇ ਤੇ ਬਾਅਦ ਮਨ ਸੋਹਣਾ ਹੈ, ਮਨ ਨਿਰਮਲ ਹੈ ਫਿਰ, ਕਿਉਂਕਿ ਮਨ ਖੋਜਣ ਵਾਲੇ ਪਾਸੇ ਨੂੰ ਜਾਂਦਾ, ਮਨ ਤਾਂ ਬਾਹਰ ਨੂੰ ਝੱਕਦਾ, ਬਾਹਰ ਹੋਰ ਖੋਜਦਾ। ਜਦ ਮਨ ਨੂੰ ਇਹ ਦੇਖਿਆ ਤੂੰ ਤਾਂ ਕਾਲਾ, ਕ੍ਰਿਸ਼ਨ ਦਾ ਅਰਥ ਹੁੰਦਾ ਕਾਲਾ।
ਅੱਛਾ ਜੀ।
ਕ੍ਰਿਸ਼ਨ ਪਕਸ਼ ਕਹਿੰਦੇ ਨੇ ਨਾ ਹਨੇਰੇ ਪੱਖ ਨੂੰ। ਕ੍ਰਿਸ਼ਨ ਯਮਨਾ ਦੇ ਕੰਢੇ ਰਹਿੰਦਾ, ਯਮਕਾ ਮਾਰ ਗਿਆ ਉੱਥੇ। ਗਾਂ ਜਿਹੜੀ ਯਮਨਾ ਉਹ ਗੰਗਾ ਦੇ ਵਿੱਚ ਚਲ ਜਾਂਦੀ ਹੈ। ਗੰਗ ਜਮਨ ਕੇ ਅੰਤਰੇ ਸਹਿ ਸੁਨ ਕੇ ਘਾਟ Kabir ਕਹਿੰਦਾ।
ਨਹੀਂ, ਆਪ ਭੇਟਿਆ ਕ੍ਰਿਸ਼ਨ ਮੁਰਾਰ ਦਾ ਭਾਵ ਦੱਸੋ, ਕਿਹਨੇ ਕਿਹਨੂੰ ਭੇਟਿਆ?
ਬੁੱਧੀ ਨੇ ਦੇਖਿਆ, ਆਪਣੇ ਮਨ ਨੂੰ ਦੇਖਿਆ।
ਅੱਛਾ, ਭੇਟਣ ਦਾ ਮਤਲਬ ਦੇਖਣਾ ਹੁੰਦਾ ਜੀ।
ਭੇਟਣਾ, ਮਿਲਣਾ, ਦੇਖਣਾ ਇੱਕੋ ਹੀ ਗੱਲ ਹੈ।
ਮਤਲਬ ਜਿਵੇਂ ਆਪਾਂ ਕਹਿੰਦੇ ਵੀ ਆਹ ਭੇਟਾ ਹੈ ਮੇਰੀ Kirtan ਦੀ, ਇੰਨੀ ਭੇਟਾ ਲਓ।
ਉਹ ਤਾਂ ਭੇਟਾ ਦਾ ਆਪਾਂ ਕਹਿ ਦਿੰਦੇ ਆ, ਭੇਟਣਾ ਹੁੰਦਾ ਮਿਲਣਾ, ਮਿਲਾਪ ਹੋ ਜਾਣਾ।
ਠੀਕ ਹੈ। ਹੁਣ ਮਨ ਤਨ ਨਿਰਮਲ ਅਤਿ ਸੋਹਣਾ, ਮਨ ਤਨ ਇਕੱਠੇ ਕਿਉਂ ਆਉਂਦੇ ਇੱਥੇ, ਮਨ ਔਰ ਤਨ?
ਹਿਰਦਾ,
ਅੱਛਾ ਜੀ।
ਕਿਉਂਕਿ ਹਿਰਦੇ ਚੋਂ ਮਨ ਦਾ ਦਰਸ਼ਨ ਹੋਣਾ, ਤ੍ਰਿਕੁਟੀ ਚੋਂ ਨਹੀਂ ਹੋਣਾ ਕਦੇ ਵੀ। ਹਿਰਦੇ ਜਾਂ ਮਨ ਨੇ ਟਿਕ ਜਾਣਾ, ਜ਼ਿਆਦਾ ਦਾ ਦਰਸ਼ਨ ਹੋਣਾ। ਟਿਕਿਆ ਹੋਇਆ ਮਨ ਸੋਹਣਾ ਹੁੰਦਾ ਹੀ ਹੈ।
ਜਿਹੜਾ ਟਿਕਿਆ ਹੋਇਆ ਮਨ ਹੈ, ਇਹਨੂੰ ਕ੍ਰਿਸ਼ਨ ਮੁਰਾਰ ਲਿਖਿਆ ਇੱਥੇ ਹੈ ਜੀ, ਸੋਹਣਾ ਹੋ ਗਿਆ ਹੁਣ।
ਹਾਂ, ਹੈ ਕ੍ਰਿਸ਼ਨ ਮੁਰਾਰ ਇਹ ਵੀ ਮੁਰਾਰ ਤਾਂ ਹੈ, ਇਹ ਔਗਣਾਂ ਦਾ ਹੁਣ ਖਰਾਬ ਹੋਇਆ ਖੜਾ।
ਅੱਛਾ ਜੀ,
ਦੇ ਨਾਲ ਇਹਦੀ ਸੰਨ ਕੰਢ ਸੀ, ਹੁਣ ਔਗਣਾਂ ਦੇ ਮੁਰ ਅਰੀ, ਔਗਣਾਂ ਦਾ ਔਗਣਾਂ ਦੇ ਖਿਲਾਫ ਹੈ ਹੁਣ ਇਹ।
ਠੀਕ ਹੈ ਜੀ। ਭਾਉ ਭਾਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ।
ਭਾਉ ਭਾਉ ਸਭ ਤਿਸ ਦਾ ਜੋ ਸੱਚ ਵਰਤੈ ਸੰਸਾਰ। ਹੁਣ ਭਾਉ ਜਿਹੜਾ ਹੈਗਾ, ਡਰ ਜਾਂ ਪ੍ਰੇਮ, ਸਭ ਉਹਦਾ ਹੀ ਹੈ ਜਿਹੜਾ ਸੰਸਾਰ ਵਿੱਚ ਸੱਚ ਰੂਪ ਵਰਤ ਰਿਹਾ ਹੈ। ਨਹੀਂ ਸ਼ਬਦ ਦਾ ਹੀ ਭਾਉ ਹੈ, ਹੁਕਮ ਦਾ ਹੀ ਭਾਉ ਹੈ, ਹੁਕਮ ਦਾ ਹੀ ਡਰ ਹੈ ਮਨ ਨੂੰ ਔਰ ਬੁੱਧੀ ਨੂੰ, ਹੋਰ ਕਿਸੇ ਦਾ ਨਹੀਂ ਰਿਹਾ। ਨਾ ਕਿਸੇ ਦੇਵੀ ਦੇਵਤੇ ਦਾ ਰਿਹਾ, ਨਾ ਕਿਸੇ ਕਾਲ ਦਾ ਰਿਹਾ, ਨਾ ਘਾਟੇ ਵਾਧੇ ਦਾ ਰਿਹਾ, ਨਾ ਜੰਮਣ ਮਰਨ ਦਾ ਰਿਹਾ, ਨਾ ਜਾਂ ਸੱਪ ਜਸ ਦਾ ਭਾਉ ਰਿਹਾ। ਕੋਈ ਡਰ ਨਹੀਂ ਦੁਨੀਆ ਦੇ। ਹੁਕਮ ਦਾ ਡਰ ਹੈ, ਹੁਕਮ ਦੇ ਬਾਹਰ ਨਹੀਂ ਜਾਣਾ ਬਸ।
ਠੀਕ ਹੈ ਜੀ। ਇੱਥੇ ਨੌਵੀਂ ਪੌੜੀ ਸਮਾਪਤੀ ਹੈ ਜੀ।
ਹਾਂਜੀ।